ਚਲੋ। ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ, ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ। ਤੇ ਆਪਾਂ ਕਰਦੀ ਬਲੌਗ ਦੀ ਸ਼ੁਰੂਆਤ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਚੱਲੇ ਆ ਬਾਬਾ ਬੁੱਢਾ ਸਾਹਿਬ ਸੰਗਰਾਂਦ ਦਾ ਕਰਕੇ ਰਾਤ ਨੂੰ, ਤੇ ਨਾਲ ਆਪਣੇ ਸਪੈਸ਼ਲ ਆਏ ਨੇ ਵੀਰ ਜੀ।
ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।
ਚੈਨਲ ਨੂੰ ਜ਼ਰੂਰ ਆਪਣੇ
ਵੀਡੀਓ ਵਧੀਆ ਲੱਗਦੀ, ਵਲੌਗ ਵਧੀਆ ਲੱਗਦਾ ਤਾਂ ਲਾਈਕ ਜ਼ਰੂਰ ਕਰਿਓ।
ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਜਾਇਓ।
ਸ਼ੇਅਰ ਜ਼ਰੂਰ।
ਕੋਈ ਬੰਦੇ ਆਪਣੇ ਗਾੜੀ ਜਾਂਦੇ ਆ। ਅੱਜ ਫੇਰ ਜਰਗਾਜ ਹੋਣੀ ਸਾਡੇ ਨਾਲ ਚੱਲੇ ਆ। ਰੁਕ ਵੀ ਜਾਓ, ਤੁਸੀਂ ਤਾਂ ਮੋਟਰਸਾਈਕਲ ਹੀ ਬੜਾ ਭਜਾਇਆ।
ਜਰਗਾਜ ਹੋਣੀ ਜਾ ਰਹੇ ਆ।
ਨਾਲ ਜਰਗਾਜ, ਨਾਲ ਕਾਲਾ ਤੇ ਨਾਲ ਸਾਬਾ। ਬਾਬਾ ਬੁੱਢੇ ਸਾਹਿਬ ਚੱਲੇ ਆ। ਜਰਗਾਜ ਥੋੜਾ ਅੱਜ ਜਰਗਾਜ ਵੇਖਿਆ ਕੀ ਜਾਂਦਾ ਸੀ ਤਾਈਆਂ ਉਧਰ।
ਕਾਲਾ ਵੀ ਵਿੱਚ ਨਾ ਵੱਜ ਗਏ।
ਖੁਰਕਣ ਦਿਆ ਨਾ।
ਐਨੂੰ ਆ ਜੋੜੇ ਜਮਾ ਕਰੀਏ।
ਚਲੋ ਜੀ, ਆਪਾਂ ਪਹੁੰਚ ਗਏ ਬਾਬਾ ਬੁੱਢਾ ਸਾਹਿਬ ਤੇ ਹੁਣ ਲੱਗੇ ਆ ਜੋੜੇ ਜਮ੍ਹਾਂ ਕਰਾਉਣ। ਸਭ ਤੋਂ ਅਗਾੜੀ ਆਪਣੇ ਐਮਐਲਏ ਸਾਹਿਬ। ਠੀਕ ਭਾਜੀ। ਕਾਲਾ ਗੱਲ ਦੱਸੋ ਤੁਹਾਨੂੰ ਸਾਰੀ ਕੀ ਗੱਲ।
ਓ ਯਾਰ ਨਹੀਂ ਨਹੀਂ, ਫਿਰ ਵੀ ਆ ਜਾਂਦੇ ਯਾਰ ਬਾਬੇ ਕੋਲ, ਬਾਬਾ ਜੀ ਨਹੀਂ।
ਬਾਬਾ ਜੀ ਸਾਡਾ ਬਾਬਾ ਦਿਆਲਪੁਰ ਹੁਣ ਜਦੋਂ ਸਰਪੰਚ ਆਇਆ। ਸਵੇਰੇ ਅੱਸੂ ਮਹੀਨੇ ਦੀ ਸੰਗਰਾਂਦ ਆ।
ਅੱਛਾ।
ਤੇ ਅਸੀਂ ਅੱਜ ਦਰਸ਼ਨ ਕਰ ਚੱਲੇ ਆ। ਅੱਛਾ। ਤੇ ਸਾਰੇ ਵਲੌਗ ਵੇਖ ਕੇ ਜ਼ਰੂਰ ਆਓ।
ਨਹੀਂ ਨਹੀਂ, ਚਾਨਣੀ ਦਾ ਕੀ ਕਹਿੰਦਾ?
ਇਹ ਚਾਨਣੀਆਂ ਵੀਰ ਜੀ ਤਾਂ ਲਾਈਆਂ ਧੁੱਪ ਵੀ ਆ ਸਕਦੀ ਆ, ਮੀਂਹ ਵੀ ਆ ਸਕਦਾ, ਮੌਸਮ।
ਧੁੱਪ ਦਾ ਕਰਕੇ। ਅੱਛਾ। ਰਾਤ ਨੂੰ ਧੁੱਪ ਆ ਸਕਦੀ ਹੈ ਨਾ।
ਕੋਈ ਮਿਲਾ ਕੇ, ਕੁੱਲ ਮਿਲਾ ਕੇ ਭੱਸ ਕੇ ਖਾਧੀ ਰੱਜਿਆ ਜਾਂਦਾ ਵਾ। ਇਹਦੀ ਗੱਲ ਦਾ ਕੋਈ ਯਕੀਨ ਨਾ ਕੀਤਾ ਜਾਵੇ।
ਹੁਣ ਸਰੋਵਰ ਤੇ ਲੱਗੇ ਪੰਜ ਇਸ਼ਨਾਨ ਕਰਨ।
ਅਸੀਂ ਭੈਣੀਪੁਰ ਤੋਂ ਆਏ ਆ।
ਕਹਿ ਕਰਾ।
ਖਾਧੀ ਆ।
ਆਪਣੇ ਭੱਜੇ ਜਾਂਦੇ ਗਾੜੀ ਗਾੜੀ ਤੇ ਆਪਾਂ ਲੱਗੇ ਪ੍ਰਸ਼ਾਦ ਕਰਾਉਣ। ਪ੍ਰਸ਼ਾਦ ਕਰਾ ਕੇ ਫਿਰ ਟੇਕਦੇ ਮੱਥਾ। ਇੱਧਰ ਪ੍ਰਸ਼ਾਦ। ਹਾਂਜੀ, ਪ੍ਰਸ਼ਾਦ ਨਹੀਂ ਕਰਾਉਣਾ? ਸੰਗਤ ਅਜੇ ਘੱਟ ਹੀ ਹੈ। ਵਾਹਿਗੁਰੂ। ਆਪਾਂ ਮੱਥਾ ਟੇਕਣ ਲੱਗੇ।
ਪ੍ਰਸਾਦਾ ਲੈਣ ਲੱਗੇ ਆ ਤੇ ਲਾਈਨ ਬਹੁਤ ਲੰਬੀ ਹੈਗੀ। ਮਿੱਸਾ ਪ੍ਰਸਾਦਾ ਮਿਲਦਾ ਉਧਰੋਂ। ਇੱਧਰ ਸੇਵਾ ਚੱਲਣ ਡਈ ਹੈ ਇਸ ਸਾਈਡ। ਆ ਜਾਓ, ਆ ਜਾਓ।
ਜੋੜੀ ਜੀ ਮਿਲਦਾ ਹੁੰਦਾ ਆਪਣੇ ਤੈਨੂੰ ਪਤਾ ਨਾ, ਅਰਦਾਸ ਕਰਕੇ ਜਿਹੜੇ ਲੋਕ ਅਰਦਾਸ, ਹਰ ਅਰਦਾਸ ਕੀਤੀ ਪੈਂਦੀ ਹੁੰਦੀ।
ਓ
ਬੰਦਾ ਇਹਦਾ ਲੈਣਾ ਹੀ।
ਕੋਈ ਸਿੱਖਿਆ, ਕੋਈ ਚੱਜ ਦੀ ਗੱਲ ਹੀ ਦੱਸਣ ਦਿਆਂ।
ਹਾਂ।
ਵਾਏ। ਆ ਗਿਆ ਵਾ ਤੇ ਲੰਗਰ ਪਾਰ ਮਹਿਕਮਾ ਵੀ ਜਾਣਦਾ। ਮੈਂ ਲੰਗਰ ਵੀ ਖਾਣਗੇ ਹੁਣ।
ਇਹ ਲਾਈਨ 'ਚ ਵੀ ਲੱਗਣਗੇ।
ਇਹ ਲਾਈਨ 'ਚ ਵੀ ਲੱਗ ਗਿਆ। ਹਾਂਜੀ ਭਾਈ, ਕਿਧਰ?
ਅਰੇ ਪ੍ਰਸ਼ਾਦਾ ਛਕ ਲੱਗੇ।
ਪ੍ਰਸ਼ਾਦਾ ਨਹੀਂ ਛਕਣ ਲੱਗੇ, ਲੰਗਰ ਪਾੜਨ ਲੱਗੇ।
ਆਏ ਪ੍ਰਸ਼ਾਦਾ ਖੀਰ ਬਣਦੀ ਬਾਬਾ ਜੀ।
ਲੰਗਰ ਪਾੜਨ ਲੱਗੇ ਗਏ।
ਹਾਂਜੀ, ਲੰਗਰ ਪਾੜ ਲੱਗੇ।
ਲਾਈਨ ਬਹੁਤ ਜ਼ਿਆਦਾ ਲੰਬੀ।
ਬਲੌਗ ਚ ਗਾਲਾਂ ਆਉਣੀਆਂ ਕੰਨਾਂ ਲੋਕਾਂ ਯਾਰ ਸਾਨੂੰ।
ਬਾਬਾ ਤੂੰਬੀ ਵਜਾਉਂਦਾ।
ਬਾਬੇ ਨੇ ਤੇਰੀ ਤੁੰਬੀ ਵਿਆਹ ਨਹੀਂ ਲੱਗਣ 10 ਰੁਪਏ ਦੇ।
ਬਾਬਾ ਸੁਣਾਓ ਕੁਛ। ਖਜ਼ਾਨਚੀ ਮੇਰਾ ਤੂੰ ਆ, ਤੂੰ ਦੇ।
ਮੈਂ ਹਿਲਾਣਾ ਵੀ
ਸਾਹਮਣੇ ਦਰਬਾਰ ਉਹ ਸਾਹਿਬ।
ਲਾਈਨ ਬਹੁਤ ਲੰਬੀ ਹੋ ਗਈ। ਪਾਣੀ ਲਿਆ ਛਕ।
ਹਾਂਜੀ ਬਾਬਾ ਜੀ।
ਤੇ ਹੁਣ
ਪ੍ਰਸ਼ਾਦਾ ਪਾਣੀ ਛਕ ਲਿਆ ਬਾਬਾ ਜੀ, ਅਸੀਂ ਚੱਲੇ ਆ ਪਾਪੜ ਲੈਣ ਸੁੱਖੇ ਵਾਲਾ, ਉਹ ਛਕਣ ਲੱਗੇ ਆ।
ਏਦਾਂ ਨਾ ਕਰੋ, ਤੁਸੀਂ ਸਾਨੂੰ ਡਰਾਉਂਦੇ ਰਹਿੰਦੇ ਹੋ, ਤੁਸੀਂ ਸਾਨੂੰ ਡਰਾਉਂਦੇ ਰਹਿੰਦੇ ਹੋ।
ਆਲਾ ਡੀਜੇ ਆ ਖਾ ਲਓ ਭਰਾਵਾ। ਫੋਨ ਫਾਨ ਚੁੱਕ ਲਿਆ ਕਰ, ਮੌਕੇ ਤੇ ਲੋੜ ਪੈ ਜਾਂਦੀ ਆ, ਫੋਨ ਹੀ ਚੁੱਕਦਾ ਸਾਡਾ।
ਹੋਰ ਫਿਰ ਠੀਕ ਠਾਕ ਆ?
ਵਧੀਆ ਵਧੀਆ।
ਇਹ ਮੁੰਡਾ ਸਾਡੇ ਨਾਲ ਪਹਿਲੀ ਵਾਰ ਆਇਆ, ਕਿੱਦਾਂ ਦਾ ਮਹਿਸੂਸ ਕਰਦੇ ਤੁਸੀਂ?
ਹੈਂ?
ਕਿੱਦਾਂ ਦਾ ਮਹਿਸੂਸ ਕਰਦੇ ਆ?
ਮਹਿਸੂਸ ਬਸ ਏਦਾਂ ਹੀ, ਬਾਬੇ ਦਾ ਨਾਂ ਚੱਲਣ ਦਿਆ ਅੰਦਰ।
ਠੀਕ ਹੈ ਜੀ, ਠੀਕ।
ਰੱਬ ਰੱਬ ਕਰਦੇ ਆ।
ਉਹ ਦੋ ਬੰਦੇ, ਉਹਨਾਂ ਦੀਆਂ ਗੱਲਾਂ ਆਪਸ ਵਿੱਚ ਜਾਰੀ ਆ ਬਹੁਤ ਪੱਕੀ, ਤੇ ਉਹਨਾਂ ਜ਼ਰੂਰੀ ਜ਼ਰੂਰੀ ਗੱਲਾਂ ਆਣ ਕੇ ਨਾ ਇੱਥੇ ਕਰਨ,
ਬਹੁਤ ਜ਼ਰੂਰੀ ਗੱਲਾਂ ਇਹਨਾਂ ਦੀਆਂ, ਜਿਨ੍ਹਾਂ ਨੂੰ ਅਤੀ ਜ਼ਰੂਰੀ ਕਹਿ ਦਿੰਦੇ, ਉਹਨਾਂ ਤੋਂ ਵੀ ਜ਼ਿਆਦਾ ਜ਼ਰੂਰੀ ਗੱਲਾਂ।
ਉਹਨਾਂ ਤੋਂ ਵੀ ਜ਼ਿਆਦਾ ਜ਼ਰੂਰੀ ਗੱਲਾਂ ਨਾ ਕਰਨੀਆਂ ਹਨ। ਗੁਰਦੁਆਰਾ ਸਾਹਿਬ ਸਾਹਮਣੇ ਦਰਬਾਰ ਦੇ ਦਰਸ਼ਨ ਹੁੰਦੇ ਬਾਬਾ ਬੁੱਢਾ ਸਾਹਿਬ।
ਨਾਲ ਜੂਸ ਬਣਾ, ਜੋ ਮਰਜ਼ੀ ਬਣਾ।
क्या बातें चल रही हैं?
ਫੜ ਲਈ, ਕਰ ਲਿਆ ਕੈਚ।
ਸਾਡੀ ਗੱਲ ਲੈ ਨਹੀਂ ਗੱਲਾਂ ਤੂੰ ਕੈਚ ਨਹੀਂ ਕਰ ਸਕਦਾ।
ਫੜੀ ਫੜੀ, ਕਿਹਨੂੰ ਦੇਣਾ ਈ?
ਚੱਲ ਚੱਲ ਕਰ। ਹਾਂ, ਕੀ ਫੜਾਂ?
ਫੜੀ, ਕਿਹਨੂੰ ਦੇਣਾ ਈ? ਉਹ
ਤਾਂ ਕਰੀ।
ਇਹ ਦੇਣਾ ਵਾ ਜਗਰਾਜ ਸਿੰਘ ਦੀ ਮੰਮੀ ਨੂੰ।
ਇਹ ਲੁਧਿਆਣਵੀ ਨੂੰ।
ਆ ਠੀਕ ਆ,
ਆਲੇ ਤੂੰ ਕਿਹਦਾ ਵੱਡਾ ਕਰਦਾ।
ਏਦਾਂ ਨਾ ਕਰ ਤੂੰ, ਬਿਜੀ ਹੋ ਗਿਆ।
ਦੁੱਧ ਪੀਣਾ? ਦੁੱਧ ਆਲੇ ਨਿਕਲ ਗਿਆ ਭੌ ਤੋਂ।
ਇਹ ਤੇਰੇ ਲਈ ਆ, ਇਹ ਤੇਰੇ ਲਈ ਆ।
ਉਹ ਬੁੱਕਾ ਬਾਅਦ ਚ ਕਰਦਾ। ਫੜਿਆ ਗਿਆ ਮੈਂ। ਓਏ ਆਰਾਮ ਦਾ ਬਾਅਦ ਚ ਕਰ, ਤੇਰੇ ਮੱਥੇ ਤੇ ਚੰਗਾ। ਓ ਹੈਲੋ ਕੰਜਰਾ।
ਫੜ ਲਿਆ, ਫੜ ਲਿਆ, ਫੜ ਲਿਆ, ਫੜ ਲਿਆ, ਫੜਿਆ ਗਿਆ ਜੀ,
ਫੜ ਲਿਆ ਈ। ਕਿਆ ਗਿਆ ਈ।
ਉਹ ਫੋਨ ਕਰਦਾ ਫੜਿਆ ਗਿਆ। ਨਹੀਂ ਚਪੇੜਾ ਨਾ ਮਾਰ ਕਾਲੇ, ਚਪੇੜਾ ਨਾ ਮਾਰ, ਉਦਾਂ ਫੋਨ ਦੇ ਦੇ ਉਹਦਾ।
ਫੜਿਆ ਗਿਆ ਜੀ, ਫੜਿਆ ਗਿਆ ਜੀ, ਫੜਿਆ ਗਿਆ ਜੀ।
ਆ ਨੰਬਰ ਕਿਹਦਾ ਆਉਂਦਾ? ਇਹਨੂੰ ਫੋਨ ਕਰੀ ਮਾੜਾ, ਸਿੱਧਾ ਕਰ ਦੇ,
ਐਨ
ਜੋਬਨ ਸਾਲਿਆ ਮੇਰੇ ਹੋਰ
ਸਿੱਧਾ ਕਰ ਦੇ, ਸਿੱਧਾ ਕਰ ਦੇ।
ਸਿੱਧਾ ਕਰ, ਸਿੱਧਾ ਕਰ।
ਨਹੀਂ ਲੱਗ ਨੰਬਰ ਵਿਖਾ ਦੇ।
ਨੰਬਰ ਵੇਖ ਲੈ, ਨੰਬਰ ਵੇਖ ਲੈ।
ਵੇਖ ਲੈ।
ਹੁਣ ਨੰਬਰ ਲਾਓ ਯਾਰ, ਇਹ ਕਿਹੜਾ ਆਇਆ?
ਗੁਰੂ ਘਰ ਆਣਗੇ, ਗੁਰੂ ਘਰ ਆਣਗੇ।
ਗੁਰੂ ਘਰਾਂ ਕੇ ਬੁੜੀਆਂ ਨਾਲ ਗੱਲਾਂ ਕਰਦਾ, ਨੰਬਰ ਲਾਉਂਦਾ ਕਿਹਦਾ?
ਸਾਬੇ ਨੇ ਖਵਾਉਣਾ ਅਜੇ। ਕੀ ਖਵਾਉਣਾ ਸਾਬੇ?
ਪਾਪੜ,
ਪਾਪੜ ਨਹੀਂ ਖਾਣਾ ਆਪਾਂ, ਕੁਛ ਖਾਣਾ ਹੋਰ, ਕੁਛ ਵੈਰਾਈਟੀ।
ਸੁੱਖੇ ਵਾਲਾ ਪਾਪੜ ਖਾਣਾ ਆਪਾਂ। ਆਹ ਖੀਰ ਪੂੜੇ ਲੰਗਰ ਲੱਗੇ ਤੇ ਆਜੋ।
ਕਿੱਧਰ ਖੀਰ ਪੂੜੇ ਖਾਣ ਚੱਲੇ ਮੁੰਡੇ ਦਾ ਬੜੇ ਕੱਸ ਜ਼ੋਰ ਨਾਲ।
ਆਓ।
ਜੇ ਖੀਰ ਪੂੜੇ ਨਾ ਮਿਲੇ,
ਖੀਰ ਹੁੰਦੀ ਹੁੰਦੀ ਪਤਾ, ਪਰ ਦਹੀਂ ਭੱਲੇ ਹੁੰਦੇ ਇੱਥੇ।
ਦਹੀਂ ਭੱਲੇ ਹੁੰਦੇ। ਉਹ ਦੋ ਜਾਣੇ ਉਹਨੂੰ ਚੱਲ ਗਏ ਆ।
ਭਾਜੀ ਕਿੱਧਰ? ਖੀਰ ਖਾਣ ਨੂੰ ਚੱਲੇ ਈ। ਆ ਜਾ, ਆ ਜਾ, ਜੱਜੂ ਨੇ ਚੱਪਲਾਂ ਲਾਹ ਲਈਆਂ। ਤੇਰਾ ਕੀ ਖਿਆਲ ਆ? ਰਹਿਣ ਦੇ, ਛੱਡ ਕਰ। ਹੈਂ? ਖਾਣੀ ਖੀਰ ਖੂਰ?
ਨਹੀਂ, ਚੱਲੀਏ ਯਾਰ।
ਆ ਲੈ ਕੇ ਤਾਂ ਚੱਲੀਏ। ਐਡੀ ਛੇਤੀ? ਅਜੇ ਕਿੱਥੇ ਚੱਲੀਏ? ਲੰਗਰ ਛਕੋ ਲੰਗਰ। ਲੈ ਆਏ। ਹੈਂ? ਕੀ ਖਾਣ ਲੱਗੇ ਭਾਜੀ? ਇਹ ਲੰਗਰ ਪਾਣ ਗਏ ਆ। ਹੁਣ ਇਹ ਸੋਚਣ ਡਏ ਆ ਵੀ ਇਹ ਵੇਖਣ ਡਏ ਕਿਹੜੇ ਵਾਰ ਕਿਹੜਾ ਲੰਗਰ ਲੱਗਦਾ। ਲੰਗਰਾਂ ਦਾ ਵੇਖਣ ਡਏ ਆ। ਪੜ੍ਹ ਲਿਆ ਵੇਰਵਾ? ਯਾਦ ਰਹਿ ਜੂ ਹੁਣ। ਆ ਗਏ ਚੌਲ, ਕੜ੍ਹੀ ਖਾਓ, ਕੜ੍ਹੀ ਚੌਲ। ਤੂੰ ਵੀ ਬੜੇ ਗੌਰ ਨਾਲ ਵੇਖ। ਹੈਂ? ਨਹੀਂ, ਖਾਓ, ਖਾਓ। ਆਓ ਵੀਰ ਜੀ।
ਆਓ ਵੀਰ ਜੀ, ਅਮਰੀਕਾ।
ਆਓ ਭਾਜੀ।
ਅਮਰੀਕਾ।
ਭਾਜੀ ਚੱਲੇ ਅਮਰੀਕਾ ਹੁਣ। ਆਓ ਭਾਜੀ। ਆਓ ਭਾਜੀ। ਆਓ ਵੀਰ ਜੀ। ਸਰੀ।
ਸਰੀ ਚ।
ਚਟਨੀ ਚੁਟਨੀ ਪਾ ਕੇ ਦਿਓ, ਮਿੱਠੇ ਨਾਲ ਚਟਣਾ।
ਸਰੀ ਚ ਸਿੱਧੇ ਜਾ ਕੇ।
ਸਿੱਧਾ ਕੈਨੇਡਾ ਦੀ। ਫੜ ਲਾ।
ਸਰੀ ਚ, ਸਿੱਧੇ ਸਰੀ ਚ।
ਆਓ ਵੀਰ ਜੀ, ਸਿੱਧੇ ਕੈਨੇਡਾ, ਸਿੱਧੇ ਕੈਨੇਡਾ। ਆਓ ਵੀਰ ਜੀ, ਆਓ ਵੀਰ ਜੀ। ਵੀਰ ਗਿਆ ਲੈਣ, ਕੈਨੇਡਾ ਸਿੱਧੇ ਜਾਣਾ।
ਬਿਨਾਂ ਜਹਾਜ਼ ਤੋਂ ਜਾਣਾ, ਬਿਨਾਂ ਜਹਾਜ਼ ਤੋਂ
ਨਸ਼ਾ ਕਰਦੇ ਜੀ ਤੁਸੀਂ?
ਸਿੱਧਾ ਹੀ ਇੰਨਾ ਨਸ਼ਾ।
ਚਲੋ ਵੀਰ ਜੀ, ਕੈਨੇਡਾ ਦੇ
ਇੱਥੇ ਰੱਖ, ਉਹ ਉੱਥੇ ਰੱਖ।
ਸਿੱਧਾ ਕੈਨੇਡਾ ਦੇ ਸਰੀ ਚ।
ਹੈਂ?
ਇਹ ਕਾਲਾ ਵਾ, ਇਹ 'ਚ ਨਸ਼ਾ ਨਹੀਂ ਹੈਗਾ।
ਕਾਲਾ ਹੈ ਤੂੰ?
ਖਾਓ, ਵੇਖੀ ਜੇ।
ਤੂੰ ਕਾਲਾ, ਤੇਰੇ 'ਚ ਨਸ਼ਾ ਨਹੀਂ ਹੈਗਾ। ਠੀਕ ਆ।
ਹੋਰ ਹੋ ਜਾਂਦਾ।
ਗੋਰਿਆਂ ਨੂੰ ਦਫਾ ਕਰੋ।
ਹਾਂ।
ਗੋਰਿਆਂ ਦੇ।